ਬੋਲਾ ਬੂਲਾ ਕੱਢਿਆ ਹੋਇਆ ਕੱਲ ਕੱਲ ਹੀ ਲਈ ਹੈ ਸੂਈ ਸਵਾਈ ਮੈਂ।
ਕਹਿ ਮੈਨੂੰ ਐਂ ਕਹਿ ਵੀ ਮੰਗੇ ਇੰਨੇ ਦੀ, ਜੇ ਤਾਂ ਤੂੰ ਉਹ ਗੱਲ ਸੁਣ, ਇੱਕ ਤਾਂ ਨਾ ਤੂੰ ਆਏ ਨਾ ਸਭ ਸੜੱਬ ਹੋ ਜਾ ਕਰ, ਐਂ ਕਹਦੇ ਵੀ ਮੰਗੇ ਐ ਹੋਣੀ ਆ ਬਸ।
ਤੂੰ ਹੀ ਤੂੰ ਹੀ ਕਹਿਣਾ। ਹਾਂ, ਪੈਂਹਠ ਦੀ ਹੈ ਤੇਰੇ।
ਓਏ ਜਾ ਓਏ, ਤੂੰ ਮਾਰੀ ਜਾਨਾ ਆਪਦੀਆਂ।
ਮੈਂ ਤਾਂ ਦੇਖ ਲੈ ਬੋਲਾ ਬੂਲਾ ਕੱਢਿਆ, ਸਤਾਰਾਂ ਸੇਰੀ ਦੀ ਗਰੰਟੀ ਹੈ।
ਇੱਧਰ ਗੱਲ ਸੁਣ, ਉਹਦੇ ਤੂੰ ਮੈਨੂੰ ਬੂਰੀ ਦਿੰਦਾ ਦਿੰਦਾ ਦਿੱਤੀ ਕਿੱਥੇ, ਗੱਲਾਂ ਬਾਹਲੀਆਂ ਮਾਰੀ ਜਾਂਦਾ ਰਹਿਣਾ ਤੂੰ।
ਹਾਂ, ਫਿਰ ਉਹ ਜਿੱਥੇ ਮੇਰਾ ਜਿੱਥੇ ਮੇਰਾ ਵੇਚੂ ਇਰਾਦਾ ਸੀ ਵੇਚਤੀ ਮੈਂ ਉੱਥੇ ਹੀ।
ਵੇਚੂ ਰਾਦਾ ਮੈਨੂੰ ਫਿਰ ਆਪਦੇ ਮੈਨੂੰ ਆਪਦੇ ਢਿੱਡ ਦੀ ਕਹਿ ਵੀ ਮੰਗੇ ਆਏ, ਮੈਂ ਮੈਨੂੰ ਭਰਾਂਗਾ ਤੂੰ ਐਂ ਕਹਿ
ਮੈਂ ਡੂਢ ਦਾ ਵੇਚੂ ਇਰਾਦਾ ਸੀ, ਡੂਢ ਦੀ ਵੇਚਤੀ। ਯਾਰ ਮੈਂ ਹੁਣ ਮੰਗਿਆ ਕੀ ਕਹਾਂ, ਤੇਰੇ ਕੋਲ ਹੀ ਕਹਿਣਾ ਯਾਰ ਮੰਗੇ, ਜਮਾ ਤੂੰ ਹੀ ਕਹਦੇ ਵੀ ਬਸ ਐਂ ਬੱਚਾ ਲਾ ਦੇ, ਹੋਰ ਕੀ ਇਹਦੇ ਚ। ਦੁੱਧ ਮੈਂ ਵਾਲੀ ਹੈ, ਦੁੱਧ ਮਾੜੀ ਨਿਕਲਦੀ ਹੈਗੀ ਹੈ।
ਦਸ ਦੀ ਲੈ ਜਾ, ਦਸ ਦੀ, ਫੇਰ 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 ਕਿੰਨੇ ਦੀ ਲੈ ਜਾ, ਕਿੰਨੇ ਦੀ?
ਨਾ ਨਾ ਕਿੱਥੇ ਯਾਰ ਮੰਗਿਆ ਆਪ ਨੂੰ ਵੀ ਨਹੀਂ ਆਉਂਦਾ ਯਾਰ ਕੋਈ ਕੀ ਫਾਇਦਾ ਮੰਗੇ।
ਕੋਈ ਗੱਲ ਤਾਂ ਕਹਿ ਦੇ।
ਹੈਲੋ, ਆਹੋ ਕੌਣ ਯਾਰ?
ਤੂੰ ਮੇਰੀ ਗੱਲ ਸੁਣ ਲੈ ਮੇਰੀ, ਮੈਂ ਮੈਂ ਤੂੰ ਮੈਨੂੰ ਤੂੰ ਮੈਨੂੰ ਐਂ ਕਹਿ ਦੇ ਵੀ ਮੰਗੇ ਆਏ ਆ, ਮੈਂ ਤੇਰੀਆਂ ਬਾਹਲੇ ਤੇਰੇ ਉਹ ਨਹੀਂ ਕਢਵਾਉਂਦਾ, ਲੇਲੜੀਆਂ ਨਹੀਂ ਕਢਾਉਂਦਾ।
ਹੋਰ ਮੈਂ ਤਾਂ ਬੋਲਾ ਬੋਲਾ ਤੋਰੀ ਹੋਇਆ ਫਸੀ ਫਿਰਦੀ ਸੀ ਮੈਂ ਇਸ ਕੱਲ। ਹਾਂ, ਤੇਰੇ ਕੋਲ ਹੀ ਮੰਗਿਆ ਫਿਰ ਕਹਿਣ ਯਾਰ ਤੂੰ।
ਤੂੰ ਮੈਨੂੰ ਕਹਿ ਸੱਠ ਵਾਲੇ ਦੇ ਘਰ ਨਹੀਂ ਹੈ ਜਿਹੜੇ ਤੂੰ ਫਿਰਦਾ ਸੱਠ ਵਾਲੇ ਘਰਾਂ 'ਚ। ਨਹੀਂ ਦਿੱਤਾ ਕਰਿਆ ਕਰੋ।
ਮੰਗਿਆ ਮੱਝ ਨੇ ਨਾ ਚਾ ਤੂੰ ਮੈਂ ਕੰਨੀ ਤਾਂ ਦੇਖ ਲਾ, ਇਹ ਤਾਂ ਮਾੜਾ ਜਿਹਾ ਖਾਦਾ ਹੁੰਦਾ ਭੈਣ ਚੋਦ ਇੱਥੇ ਬਣ ਕੇ ਆਉਂਦਾ।
ਮੈਨੂੰ ਮੈਨੂੰ ਇਹ ਕਹਿ ਵੀ ਮੰਗੇ ਤੇਰੇ ਵਾਸਤੇ ਇੰਨੇ ਦੀ ਹੈ।
ਕੁਛ ਕਰੀਆ ਮੰਗਿਆ ਸੱਠ ਦੀ ਲੈ ਜਾ। ਇਹ ਜਿਹੇ ਚੋਣ ਲੱਗਿਆ ਸਾਰੀ।
ਲੈ ਤੈਨੂੰ ਮੈਂ ਕੱਚੀ ਗੱਲ ਨਹੀਂ ਕਹਿ ਕੇ ਚੱਲਦਾ, ਜੇ ਮੈਂ ਉਹ ਨਖਰਾਵਿਆਂ ਵਾਂਗੂ ਕੱਚਾ ਮੁੱਲ ਲਾ ਕੇ ਤੁਰਾਂ, ਜੇ ਤਾਂ ਤੇਰਾ ਇਰਾਦਾ ਹੋਇਆ ਫੇਰ ਤਾਂ ਮੈਨੂੰ ਕਹਿ ਦੀ ਵੀ ਹਾਂ ਮੰਗੇ ਤੀਹ ਤੱਕ ਤੇਰੀ ਮੈਂ ਵੇਚ ਸਕਦਾ।
ਨਹੀਂ ਨਹੀਂ ਘਰੇ ਹੀ।
ਮੈਂ ਮੈਂ ਜੇ ਹੁਣ ਤੈਨੂੰ ਮੈਂ ਕਹਿ ਦਿੰਦਾ ਵੀ ਅਸਰ ਦੀ ਤੂੰ ਕਹਿਣਾ ਸੀ ਹਾਂ ਨਹੀਂ, ਤੈਨੂੰ ਮੈਂ ਕਹਿ ਦਿੰਦਾ ਪੰਦਰਾਂ ਦੀ ਤੂੰ ਕਹਿਣਾ ਸੀ ਨਹੀਂ, ਪਰ ਜਿਹੜੀ ਗੱਲ ਮੈਂ ਤੈਨੂੰ ਢਿੱਡੋਂ ਕਹਿ ਕੇ ਕਹਿਣਾ ਨਾ ਵੀ ਜਾਂ ਤੇਰੀ ਮੈਂ ਇਸ ਪਾਸ
ਨਾ ਉਹ ਕੋਈ ਗੱਲ ਨਹੀਂ, ਆਹੋ ਆਹੋ ਉਹ ਤਾਂ ਕੋਈ ਗੱਲ ਨਹੀਂ। ਹੂੰ ਨਹੀਂ ਇੰਨੇ ਦੀ ਨਹੀਂ ਵੇਚਦੀ।
ਚੰਗਾ ਰਹੇਗਾ।
ਓਏ ਮੈਂ ਨਾ ਚਰੀ ਨਹੀਂ, ਜਮੇ ਨਹੀਂ ਚਰੀ। ਮੈਂ ਮੈਂ ਆਹ ਦੇਖ ਲੈ ਤੂੰ ਆਪ ਹੀ ਕੁੱਖਾਂ ਵਿੱਚ ਵੜ ਗਈ, ਕਿੱਥੇ ਐਂ ਬਣ ਕੇ ਆਉਂਦੀ ਮੈਂ ਬਾਹਲੀ ਚੰਗੀ ਮੈਂ ਹੈ।
ਓਏ ਯਾਰ ਤੂੰ ਤਾਂ ਬੋਟਾ ਹੈ, ਤੂੰ ਅਗਲਿਆਂ ਨੇ ਚਾਰ ਪਾਉਣਾ ਜਾ ਕੇ, ਤੂੰ ਉਹੀ ਅਗਲਿਆਂ ਨੂੰ ਚਰਚੀ ਜਾਂਦਾ ਬੋਲੀ ਜਾਂਦਾ।
ਨਹੀਂ ਕੋਈ ਗੱਲ ਨਹੀਂ, ਨਹੀਂ ਉਹ ਕੋਈ ਗੱਲ ਨਹੀਂ।
ਤੂੰ ਮੈਨੂੰ ਉਹ ਗੱਲ ਨੂੰ ਕਹਿ ਵੀ ਮੰਗੇ ਐ ਲੈ ਜਾ,
ਨਹੀਂ ਕਹਿ ਤਾਂ ਮੰਗੇ ਮੈਂ ਬਾਹਲਾ ਫਰਕ ਆ ਫਿਰ ਲੇਵੇ ਲੱਗੀ ਗੱਲ ਤੈਨੂੰ ਕਹਿ ਦੂੰ,
ਤੂੰ ਮੈਨੂੰ ਐਂ ਕਹਿ ਵੀ ਲਿਵੇ ਲੱਗੇ ਵਾਲੀ ਵੀ ਆਏ ਆ ਮੰਗਿਆ ਵੀ ਯਾਰ ਲਿਵੇ ਲੱਗੀ ਆਏ ਆ।
ਤੈਨੂੰ ਕਹਿ ਬਸ ਛੋੜ ਛੱਪਾ ਕਰ ਦੂੰਗਾ ਹੋਰ।
ਉਹ ਜੇ ਤਾਂ ਕੋਈ ਗੱਲ ਐਂ ਕਹਿੰਦਾ ਵੀ ਮੰਗੇ ਐਂ ਲੈ ਜਾ ਫਿਰ ਤਾਂ ਠੀਕ ਹੈ, ਨਹੀਂ ਬਸ ਯਾਰ।
ਨਹੀਂ ਮੰਗਿਆ ਮੈਂ ਕਹਿ ਤਾ ਪਹਿਲਾਂ ਹੀ ਕਹਿ ਬਾਹਲਾ ਦੂਰ ਆ ਕੰਮ।
ਆਓ ਜੀ, ਉਹ ਨਹੀਂ ਗੱਲਾਂ ਇਹ ਹਾਂ ਮੈਂ ਤੈਨੂੰ ਜਿਹੜੀ ਗੱਲ ਆ ਮੈਂ ਹਾਂ ਨਰਮਲ ਮਾਲ ਵਾਲਿਆਂ ਨੂੰ ਦਸ ਬੰਦੇ ਨੂੰ ਵੀ ਆਪਣਾ ਕੀ ਆ ਹੋਰ ਰਿਕਾਰਡ ਕੀ ਨਾ, ਅਸੀਂ ਉਹ ਨਹੀਂ ਵੀ ਨਖਰਾ ਤੈਨੂੰ ਘੱਟ ਵੱਜਣ ਤੇ ਸਾਡੀ ਨਖਰਾਈ ਵਧੇ, ਜਿਹੜਾ ਦੋ ਲੈਣਾ ਉਹ ਸਾਹਮਣੇ ਲੈਣਾ, ਮੈਂ ਕੋਈ ਉਹ ਨਹੀਂ।
ਲੈ ਮੈਨੂੰ ਪਤਾ ਤੇਰਾ, ਮੈਂ ਤੈਨੂੰ ਕਹਿੰਦਾ ਆਏ ਆਪਾਂ ਉਹ ਜੇ ਬੰਦੇ ਤੇਰੇ ਪਤਾ ਤੀਜੇ ਦਿਨ ਦੀ ਮੈਂ ਝੋਟੀ ਦੇ ਦੇ ਮੈਂ ਇਹਨੂੰ। ਨਹੀਂ ਉਹ ਤਾਂ ਨਹੀਂ, ਉਹ ਤਾਂ ਸਹੀ ਗੱਲ ਆ। ਹਾਂ, ਉਹ ਤਾਂ ਕੋਈ ਗੱਲ ਹੀ ਨਹੀਂ, ਨਹੀਂ ਨਹੀਂ ਉਹ ਤਾਂ
ਮੈਨੂੰ ਐਂ ਕਹਿ ਵੀ ਐਂ ਹੋਣੀ ਆ ਬਸ।
ਮਾਰ ਟੱਕ ਧਰ ਕੇ ਬਸ।
ਪੈਂਤੀ ਦਾ ਬੱਚਾ ਛੱਡ ਲਾ ਬਾਬਾ ਜਗਦਾਰ ਵਾਲਾ।
ਓ ਯਾਰ ਇੱਕ ਤੈਨੂੰ ਮੈਂ ਦੱਸਾਂ, ਜੇ ਤਾਂ ਤੂੰ ਭਰਾਂਗਾ ਤਾਂ ਤਾਂ ਮੇਰੀ ਰੱਖ ਲੈ, ਮੈਂ ਤੈਨੂੰ ਬਾਹਲੀਆਂ ਗੱਲਾਂ ਨਹੀਂ ਕਹਿੰਦਾ।
ਹਾਂ ਹਾਂ ਹੂੰ
ਤੈਨੂੰ ਕੀ ਕਿਹਾ ਵੀ ਮੈਂ
ਉਹ ਤਾਂ ਠੀਕ ਆ ਅੰਕਲ, ਉਹ ਤਾਂ ਬਾਲੇ ਗਾਂ ਕਰਦੇ ਆ, ਕੀ ਫਾਇਦਾ ਐਵੇਂ ਨਹੀਂ
ਕੀ ਕਿਹਾ
ਨਹੀਂ
ਹੋਣੇ ਨਾ।
ਦਸ ਕਹਿੰਦਾ ਮੈਂ ਕਿਹਾ ਦਸ ਦਾ ਛੱਡ ਦਿੰਦਾ ਹੈ।
ਨਹੀਂ ਅੰਕਲ।
ਫੇਰ ਕੀ ਕਹਿਣਾ?
ਬਸ ਕੋਈ ਮਾਨ ਤਾਨ ਬਸ ਕਹਿ ਤਾ ਤੈਨੂੰ।
ਮੈਨੂੰ ਐ ਕਹਿ ਵੀ ਇੰਨੇ ਜਾਂ ਪੰਦਰਾਂ
ਕਹਿ ਤਾ ਅੰਕਲ ਮੈਂ ਤੈਨੂੰ। ਨਹੀਂ ਅੰਕਲ ਯਾਰ।
ਤੇ ਬੋਲੀ ਨਾ ਹੁਣ, ਬੋਲੀ ਨਾ ਹੁਣ ਮੇਰਾ ਭਰਾ ਬਣ ਕੇ।
ਕੀ ਆਖਿਆ?
ਪੰਦਰਾਂ।
ਨਹੀਂ ਅੰਕਲ, ਬਾਹਲੇ ਲੱਗੀ ਜਾਂਦੇ, ਐਵੇਂ ਕੀ ਫਾਇਦਾ, ਤੂੰ ਆਸਾਵਾਂ ਬੰਦਾ ਪੱਕਾ, ਐਵੇਂ ਕੀ ਫਾਇਦਾ ਭੈੜ ਲਾ।
ਫਿਰ ਮੈਨੂੰ ਗੱਲ ਕਹਿ, ਗੱਲ ਕਹਿ, ਮੈਨੂੰ ਐ ਕਹਿ ਵੀ ਐ ਬਸ।
ਬਸ ਕਹਿ ਤੀ ਬਾਬਾ ਮੈਂ ਤੈਨੂੰ ਕਹਿ ਤੋਰੀ ਕਿੱਧਰ ਝੋਟੀ।
ਨਹੀਂ ਤੂੰ ਤੋਰਨਾ, ਐ ਕਹਿ ਵੀ ਐ ਤੂੰ ਇੱਕ ਵਾਰੀ ਐ ਕਹਿ ਵੀ ਐ ਕਹਿ ਕਹਿ ਗੱਲ ਨੂੰ
ਨਹੀਂ ਬਸ ਕਹਿ ਤਾ ਬਾਬਾ ਯਾਰ, ਮੈਂ ਤੈਨੂੰ ਕਹਿ ਤਾ ਬਾ- ਉਹ ਮੰਨੀ ਦੀ ਹੁੰਦੀ ਆ ਬਾਬਾ ਯਾਰ, ਚੱਲ ਜੋੜ ਖਾਮ ਹੋਰ ਦੇ ਦੀ ਬਸ।
ਡੰਗੇ ਤੋਂ
ਨਹੀਂ ਨਹੀਂ ਡੇਂਗੇ ਤੇ ਨਾ ਤੇਤੀ ਦੀ ਲੈ ਜਾ।
ਹੈ। ਫੇਰ ਹੋਰ
ਓ ਯਾਰ ਬਾਬਾ ਯਾਰ, ਮੈਂ ਤਾਂ ਹੁਣ ਦਿੱਤੀ, ਇਹਦਾ ਬਾਬਾ ਦਾ ਕਹਾਣੀਆਂ ਚ ਪੈ ਕਿਉਂ ਐਵੇਂ ਦਿੱਤੀ ਕਿਉਂ ਨਹੀਂ ਗੀ ਮਾਰੀ ਜਾਂਦਾ ਬਿਕਰਾ।
ਮੰਨ ਲੈ ਜਾਂ ਬੋਲੀ ਨਹੀਂ
ਉਹ ਨਹੀਂ ਬਾਬਾ ਮੰਨੀ ਅੰਕਲ ਯਾਰ ਜੋ ਨਹੀਂ, ਉਹ ਨਹੀਂ ਮੰਨੀ ਦੀ ਹੁੰਦੀ ਆ।
ਹੁਣ ਨਾ ਯਾਰ ਬੋਲੀ ਹੁਣ। ਮੈਂ ਕਿਹਾ ਜਿਹੜੀ ਗੱਲ ਕਹੀਏ ਬੋਲੀ, ਬੋਲੀ ਨਾ ਹੁਣ।
ਉਹ ਨਹੀਂ ਮੈਂ ਉਹ ਨਹੀਂ ਨਹੀਂ ਹੋਣੀ ਜੀ ਐਵੇਂ ਕੀ ਨਾ ਅੰਕਲ ਭੈੜਾ ਲੱਗਦਾ ਸਾਵਾ ਬੰਦਾ, ਮੈਂ ਬੱਚਾ ਨਹੀਂ ਫੜਦਾ ਤੂੰ।
ਮੇਰੀ ਗੱਲ, ਮੈਂ ਪਹਿਲਾਂ ਇੱਕ ਗੱਲ ਸੁਣ, ਪਹਿਲਾਂ ਨੂੰ ਛੱਡ, ਪਹਿਲਾਂ ਨੂੰ ਛੱਡ, ਇਹ ਇੱਕ ਮਿੰਟ ਪਹਿਲਾਂ ਨੂੰ ਛੱਡ, ਇੱਕ ਮਿੰਟ ਛੱਡ, ਪਿੱਛੇ ਹਟ, ਪਿੱਛੇ ਹਟ, ਪਹਿਲਾਂ ਮੇਰੀ ਗੱਲ ਸੁਣ,
ਬਸ ਮੈਂ ਤੈਨੂੰ ਛੱਡ ਦੇ, ਤੈਨੂੰ ਛੱਡ ਦੂੰ ਛੱਡ ਦੂੰ ਮੈਂ ਤੈਨੂੰ ਕਿਹਾ। ਹਾਂ ਛੱਡ ਦੂੰ ਮੈਂ ਤੈਨੂੰ ਕਹਿ ਦਾਂ ਅੰਕਲ ਬਸ ਨਹੀਂ ਐਵੇਂ। ਹਾਂ
ਪਿੱਛੇ ਹਟ।
ਚਾ ਮੈਂ ਤੈਨੂੰ ਦੱਸ ਦੇ, ਮੈਂ ਤੈਨੂੰ ਫੜਦਾ ਨਹੀਂ ਬੱਚਾ, ਮੈਂ ਆਪਾਂ ਤੇ ਪੱਕਾ ਬੰਦਾ।
ਆਏ ਕਹਦੇ ਵੀ ਜਾ ਬਾਬਾ ਮੁੜ ਜਾ, ਆ ਖੜਾ ਤੇਰਾ ਬੱਚਾ।
ਬਸ ਮੈਂ ਤੈਨੂੰ ਜਿਵੇਂ ਕਹਦਾ ਬਾਬਾ ਯਾਰ।
ਕਹਿ ਇੱਕ ਵਾਰੀ ਢਿੱਡੋਂ ਕਹਿ ਗੱਲ।
ਹਾਂ ਜਾ ਹਜ਼ਾਰ ਬੱਤੀ ਦੀ ਬੱਤੀ ਦੀ ਬੱਤੀ ਦੀ
ਕਿਵੇਂ ਕਿਵੇਂ? ਛੱਡ ਇਹਨੂੰ, ਛੱਡ ਇਹਨੂੰ, ਛੱਡ ਇਹਨੂੰ,
ਛੱਡ ਤੇ
ਕੀ ਕਹਿ ਕੀ
ਛੱਡ।
ਬਾਬਾ ਯਾਰ, ਹੁਣ ਮੈਂ ਮੈਂ
ਕਹਿਤਾ?
ਇਹ ਬੱਤੀ ਦੀ ਕਹਿੰਦਾ, ਮੈਂ ਵੀਹ ਦੀ ਕਿਹਾ।
ਦੇਤੀ ਯਾਰ। ਨਹੀਂ ਐਵੇਂ ਕੀ।
ਜਾਂ ਛੋੜ ਦੇ ਲਈ ਉੱਤੇ ਛੱਡ ਉਹ ਦੇ ਦੇ ਨਾ ਮੋੜ ਹੁੰਦਾ।
ਉਹ ਨਹੀਂ ਬਾਬਾ, ਉਹ ਨਹੀਂ ਵੱਡੇ ਭਰਾ ਵੱਧ ਲਾਈ ਜਾਂਦੇ ਪੈਸੇ, ਇੱਥੇ ਤੇਰੇ ਕੋਲ ਹੀ ਲਾਈ ਜਾਂਦੇ, ਕੀ ਫਾਇਦਾ ਐਵੇਂ ਐਵੇਂ ਨਹੀਂ।
ਫਰਕ ਹੀ ਫਿਰ ਕੋਈ ਬਹੁਤ ਕਰਤਾ ਦੇ
ਇਹਨੂੰ ਛੱਡ, ਛੱਡ, ਇੱਕ ਮਿੰਟ ਛੱਡ ਦੇ, ਓਏ ਛੱਡ ਦੇ, ਪਰੇ ਹਟ, ਨਹੀਂ ਮੰਨਣਾ।
ਉਹ ਛੱਡਿਆ ਬਾਬਾ, ਕਹਿੰਦੇ ਕਹਿੰਦੇ ਭੈੜਾ ਲੱਗਦਾ। ਨਹੀਂ ਅੰਕਲ ਮੰਨੀ ਦੀ ਹੁੰਦੀ ਆ।
ਲੈ ਜੂਗਾ ਕੋਈ ਨਹੀਂ ਹੁੰਦਾ ਯਾਰ।
ਇੱਕ ਮਿੰਟ ਛੱਡ ਫਿਰ, ਲੈ ਛੱਡ, ਛੱਡ ਦੇ, ਛੱਡ, ਇੱਧਰ ਆ।
ਛੱਡੀ ਆ ਹਾਂ।
ਓ ਪਹਿਲਾਂ ਓ ਇੱਧਰ ਤਾਂ ਹੋ ਜਾ, ਇੱਧਰ ਹੋ ਜਾ।
ਹੱਥ ਤੇ ਨਹੀਂ ਫੜ ਕਹਿੰਦੇ ਭੈੜਾ ਦੱਸ ਦੇ। ਹਾਂ ਉਹ ਨਹੀਂ ਯਾਰ ਆ ਬਾਬਾ ਐਵੇਂ ਉਹ ਨਹੀਂ ਨਹੀਂ ਫੜ ਯਾਰ ਬੱਚਾ ਫੜ ਯਾਰ, ਨਹੀਂ ਯਾਰ
ਜਾਂ ਸਵਾ ਦਾ ਇਹਨੇ ਕਹਿਤਾ ਜਾਂ ਸਵਾ। ਬੋਲੀ ਨਾ ਹੁਣ ਨਾ ਬੋਲੀ ਜਾ, ਜਦ ਜਦ ਕਹਿ ਦੇ ਜਦੋਂ ਗੱਲ ਨੂੰ।
ਨਹੀਂ ਹੋਣੀ ਕੀ ਐਵੇਂ ਆਪ ਨੂੰ ਨੁਕਸਾਨ ਹੁੰਦਾ ਜੋ ਵੱਧ ਪੈਸੇ ਲੱਗੀ ਤਾਂ ਕੀ ਫਾਇਦਾ ਐਵੇਂ ਯਾਰ। ਨਾ ਬਾਈ ਮੰਨ ਲੈ, ਮੈਂ ਤੈਨੂੰ ਮੈਂ ਦੇਤੀ ਅੰਕਲ।
ਉਹ ਮੰਨ ਲਾ, ਚੰਗਾ ਰਹੇਗਾ ਉਮਰ ਚਾਹ, ਮੰਨ ਲਾ ਮੇਰੀ ਗੱਲ ਨੂੰ।
ਨਹੀਂ ਤੇ ਲੈ ਕੇ ਜਾਣੀ ਆ ਤਾਂ ਬਾਬਾ
ਉਹ ਛੱਡ, ਓਏ ਹਾਜੀ ਜੀ ਮੰਨ ਲਿਆ ਕਰੋ ਤੁਸੀਂ ਵੀ। ਓਏ ਮੰਨ ਲਾ, ਸਾਡੇ ਗਾਹਕ ਤੋੜਦਾ ਤੂੰ, ਪਰਮਾਤਮਾ ਦੀ ਕਸਮ ਆ।
ਮੰਨੇ ਕੋਈ ਨਹੀਂ, ਨਹੀਂ ਤੋੜਦਾ ਬਾਬਾ।
ਹਜ਼ਾਰ ਦੋ ਹਜ਼ਾਰ ਮਾਰੇ
ਚੁੱਪ ਗੱਲ ਆ ਕੋਈ, ਉਹ ਬੰਦੇ ਜਾਂਦੇ ਆ, ਹੁਣ ਤੂੰ ਗੱਲ ਕਰਦਾ
ਤੀਹ ਦਾ ਬੱਚਾ ਲਾ ਲਾ, ਨਹੀਂ ਤੇਰੀ ਖੁਸ਼ੀ ਹੈ, ਜਾ ਬਸ
ਕੀ ਕਹਿੰਦਾ?
ਬਸ।
ਇਹ ਭੱਜਣਗੇ, ਤੂੰ ਭੱਜ ਜਾਏਗਾ। ਛੱਡ ਬੈਠ।
ਉਹ ਨਹੀਂ ਉਹ ਹੀ ਗੱਲ
ਓਏ ਹਜ਼ਾਰ ਦੋ ਹਜ਼ਾਰ
ਓਏ ਗੱਲ ਸੁਣੋ, ਗੱਲ ਗੱਲ ਸੁਣ ਗੱਲ।
ਉਹ ਮੰਨ
ਓਏ ਇਹ ਤਾਂ ਪਹਿਲੇ ਨੂੰ ਛੱਡ, ਛੱਡ, ਉਹ ਗੇੜੇ ਦੇਈ ਜਾਂਦਾ।
ਬੈਠ।
ਉਹ ਨਹੀਂ
ਓਏ ਨੇੜੇ ਨਹੀਂ।
ਉਹ ਡੱਬਾ ਕਿੱਧਰ ਗਿਆ ਤੇਰੇ ਕੋਲੇ
ਕਿੰਨੀ ਮੰਗਿਆ?
ਹੋਰ ਕੀ
ਬਾਈ?
ਉਸ ਤੋਂ ਬਾਅਦ ਛੱਬੀ ਕੀ ਕਿਉਂ, ਕਿਵੇਂ ਹੋ? ਇਹ ਸਬਜ਼ੀ ਵਾਲੀ ਆ, ਕਿਸਕੀ ਹੈ ਯਾਰ?
क्या पता किसकी है, बात ना करी बुढ़े बंदों में वो ये एक सत्तर मांग।
ये बस एक सत्तर को कह रहा।
हेलो, दस की दे दो।
कितने लगाए? तीस लगा के आया हूँ।
मैं तुम पहले से पहले माँ चोद दो।
मैं तो ऐसे ही हूँ। हाँ जी। ਧਾਰ ਪਾਟ ਦਿੰਦਾ।
ਕੋਈ ਨਹੀਂ ਹਟਦਾ। ਲਈ ਮਹਿੰਗੀ ਆ ਗੱਪਣ।
ਮਹਿੰਗੀ ਫਿਰ ਕਰੇ ਕੀ ਯਾਰ ਬੰਦਾ, ਪੈਂਦੀ ਮਹਿੰਗੀ ਹੈ। ਬਾਈ ਕਿਵੇਂ ਆ?
ਪੰਜ ਸੌ ਜਾ ਤੂੰ ਇਹ ਬੇਸਾਂਸ ਹੋ ਜਾ।
ਤੂੰ ਵੇਖਣ
ਆ ਜਾ ਬਿੱਲੂ, ਆ ਜਾ। ਮੈਂ ਜਿਹੜੀ ਗੱਲ ਤੈਨੂੰ ਕਹਿਣ ਦੀ, ਮੇਰਾ ਉਹ ਨਾ ਹੋਵੇਗਾ ਉਰੇ ਵੀ ਮਾੜਾ ਲੈ।
ਹਾਂ ਹੂੰ
ਕੀ ਰੌਲਾ ਹੁਣ?
ਰੌਲਾ ਕੁਛ ਨਹੀਂ
ਦੱਸ।
ਤੇਰੇ ਸਾਹਮਣੇ।
ਖੀਰੀ ਹੈ ਥੋੜੀ ਜਿਹੀ।
ਇੱਕ ਗੱਲ ਹੋਰ ਦੱਸਦਾ ਤੁਹਾਨੂੰ ਮੈਂ,
ਖੜ ਜਾ ਹਾਜੀ ਸਾਹਿਬ, ਖੜ ਜਾ।
और ले लेंगे यार, रहने।
ਉਹ ਖੜ ਜਾ।
ਉਹ ਮੇਰੀ ਗੱਲ ਸੁਣ ਲਓ। ਇੱਕ ਮਿੰਟ, ਇੱਕ ਮਿੰਟ ਜੀ, ਪੈਸੇ ਦਿਓ।
ਲੈ ਫੜਾ ਕੱਢਦਾ ਸਹੀ ਕੁਛ।
ਜਿਆਦਾ ਮੈਂ ਜਿਆਦਾ ਮੈਂ ਕਹਿਣਾ ਕੋਈ ਗੱਲ ਆ, ਫੜਾਓ ਪੈਸੇ।
बहुत टाइट था ना पल्ला वाला यार।
ਇੱਕ ਮਿੰਟ, ਇੱਕ ਮਿੰਟ ਫੜਾਓ ਤਾਂ ਸਹੀ।
तुम देख तो लो।
ਦੇਖ ਲਿਆ ਮੈਂ, ਇੱਕ ਮਿੰਟ।
ना मैं कर आज बता कितने जान तुझसे ले लिया हूँ, किसी
ਉਹ ਕੋਈ ਗੱਲ ਨਹੀਂ ਸੇਠਾ ਕਾ।
ਬਸ ਫਿਰ ਤੂੰ ਮਕਾ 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 ਪਰ ਬੋਣੀ ਕਰਕੇ ਚੱਲ ਫੇਰ
गल नहीं करता मैं। चल छੱਡ ਕੇ रहने दे यार।
ਚਲੋ ਉਹ ਤੁਹਾਡੀ ਮਰਜ਼ੀ ਹੈ, ਉਹ ਮੈਂ ਨਹੀਂ ਹੈ।
ਕਰਨੀ ਤਾਂ ਕਰ ਦਿੰਨੇ ਆ।
ਆ ਲੈ
ਹਾਂ, ਹਜ਼ਾਰ ਛੋੜ ਤੇ ਦੇ।
ਕੀ ਆਣਾ ਮੰਗੇ ਤੂੰ?
ਸੁਣ ਮੇਰੀ, ਮੈਂ ਇਹਨੂੰ ਬਣ ਦੇਖ, ਸੁਣ ਲਾ, ਸੁਣ ਲਾ ਮੇਰੀ, ਉਹ
ਨਹੀਂ, ਉਹ ਤਾਂ ਮੈਂ ਸਮਝ ਗਿਆ। ਹਾਂ,
ਕੀ ਆਂਦਾ?
ਤੇਰੀ ਮਰਜ਼ੀ ਹੈ, ਮੇਰੇ ਵੱਲੋਂ ਤੂੰ ਉਹ ਕਰ ਦੇ। ਮੈਂ ਇਹਨੂੰ ਕਹਿਣਾ ਜੀ
ਨਹੀਂ ਰਹਿਣ ਦੇ,
ਕਿਵੇਂ?
ਸਾਹਮਣੇ।
ਨਹੀਂ ਨਹੀਂ ਰਹਿਣ ਦੇ।
ਚਲੋ ਤੁਹਾਡੀ ਨਾਗਾ ਜੋੜ ਦਲਾਲੀ ਦਾ ਲੈਣੀ ਹੈ।
ਸਮਝ ਗਿਆ, ਇੱਕ ਮਿੰਟ, ਕਿਵੇਂ? ਹਾਂ,
ਮੈਂ ਉਵੇਂ ਨਹੀਂ, ਆਪਾਂ ਜਿਹੜੀ ਗੱਲ ਜਾਇਜ਼ ਆ, ਆਪਾਂ ਤਾਂ ਗ- ਗੱਜ ਵਜਾ ਦੇ।
ਤੂੰ ਹਜ਼ਾਰ ਆਣਾ
ਨਹੀਂ ਫਿਰ ਨਹੀਂ, ਹੋਰ ਉੱਥੇ ਠੀਕ ਹੈ।
ਨਹੀਂ ਹੈਗਾ।
ਕੀਤਾ ਆਪਾਂ ਦਵਾਈ ਨੂੰ ਕਿੱਦਾਂ ਕਹਿ ਤੀ ਹਜ਼ਾਰ ਛੋੜਨ, ਮੈਂ ਕਿਹਾ ਜਿਤਨਾ ਮਾਣਾ ਚੱਕੇ।
ਮੈਂ ਸੁਣ ਮੇਰੀ, ਸੁਣ ਮੇਰੀ, ਮੈਂ ਓਏ ਜੇ ਹਜ਼ਾਰ ਵਾਲਾ ਹੁੰਦਾ ਹੈ ਤਾਂ ਹਜ਼ਾਰ ਤਾਂ ਉਰੇ ਫੜਾਈ, ਫੜਾਇਆ ਉਰੇ ਆ, ਜਾ- ਬੋਲਣ ਦੀ ਲੋੜ
ਤੂੰ ਚਾਰ ਛਡਾਉਣਾ, ਇਹ ਹਜ਼ਾਰਾਂ ਦੇ। ਉਹ ਰੱਖ ਲੈ ਹੁਣ, ਨਾ ਮੋੜਾ ਮੁੰਡਿਆ।
ਉਹ ਠੀਕ ਆ, ਓ ਹੈਲੋ,
ਓਏ ਹੁਣ ਤਾਂ ਬੰਦੇ
ਨਹੀਂ। ਦੇਖੋ ਮੰਨ ਲਓ ਅਗਲੇ ਦੀ ਵੀ ਉਹ ਆ, ਫਿਰ ਗਣਾਓ ਪੈਸੇ ਜਾਂ ਗਣਾ ਦਿਓ ਜੀ, ਗਣਾ ਦਿਓ ਪੈਸੇ। ਦੋ ਹਜ਼ਾਰ ਦਲਾਲੀ ਏ।